Hi guys, welcome to my new video. ਕਿਉਂ ਗਾਇਜ਼, ਕੀ ਹਾਲ ਚਾਲ ਆ? ਕਿਸ ਤਰ੍ਹਾਂ ਰਹੀ ਪਹੇਲੀਆਂ? ਮੈਂ ਗਾਇਜ਼ ਕਿਹਾ ਸੀ ਨਾ ਕਿ ਸਾਰੇ ਲੋਕ ਪ੍ਰੋਪਰ ਜਵਾਬ ਨਹੀਂ ਦੇ ਪਾਣਗੇ, ਪਰ ਇਹ ਕਿ ਜਿਨ੍ਹਾਂ ਨੇ ਵੀ ਜਵਾਬ ਦਿੱਤਾ, ਮਤਲਬ ਕਿ ਤਕਰੀਬਨ ਜੇ ਮੈਂ ਕਹਿ ਦਵਾਂ ਤੇ ਸੱਤ ਪਰਸੈਂਟ ਜਾਂ ਅੱਠ ਪਰਸੈਂਟ ਲੋਕਾਂ ਨੇ ਜਵਾਬ ਬਿਲਕੁਲ ਸਹੀ ਦਿੱਤੇ ਨੇ ਤੇ ਦੋ ਪਰਸੈਂਟ ਕੁਝ ਇਹੋ ਜਿਹੇ ਸੀਗੇ ਕਿ ਜਿਨ੍ਹਾਂ ਨੇ ਜਵਾਬ ਸਹੀ ਨਹੀਂ ਦੇ ਪਾਏ, ਜਿਹੜੀ ਕੱਲ ਦੀ ਪਹੇਲੀ ਪੁੱਛੀ ਸੀਗੀ। ਤੇ ਤਕਰੀਬਨ ਤਕਰੀਬਨ ਚਲੋ ਮੰਨ ਲਓ ਸਹੀ ਦਿੱਤੇ ਆ। ਤੇ ਗਾਇਜ਼, ਇੱਕ ਨਾ ਮੈਨੂੰ ਕੱਲ ਕੋਈ ਬੰਦੇ ਕਮੈਂਟ ਕਰ ਰਹੇ ਸੀ ਕਿ ਜਿਹੜੀ ਪਹੇਲੀਆਂ ਪੁੱਛਦੇ ਹੋ ਜ਼ਿਆਦਾ ਪੁੱਛਿਆ ਕਰੋ। ਤੇ ਗਾਇਜ਼, ਅੱਜ ਜਿਹੜੀ ਮੈਂ ਪਹੇਲੀਆਂ ਪੁੱਛੂੰਗਾ ਨਾ, ਉਹ ਦੋ ਪਹੇਲੀਆਂ ਪੁੱਛੂੰਗਾ। ਇੱਕ ਤਾਂ ਪੁੱਛੂੰਗਾ ਹੁਣ ਤੇ ਇੱਕ ਮੈਂ ਵਲੌਗ ਦੇ ਵਿੱਚ ਕਿਤੇ ਵੀ ਪੁੱਛ ਸਕਦਾ, ਸਟਾਰਟਿੰਗ ਤੋਂ ਲੈ ਕੇ ਐਂਡ ਦੇ ਵਿੱਚ ਕਿਤੇ ਵੀ ਪੁੱਛ ਸਕਦਾ। ਤੇ ਦੋ ਪੁੱਛੂੰਗਾ ਤੇ ਦੋਨੇ ਹੀ ਨਾ ਅੱਜ ਬਹੁਤ ਔਖੀਆਂ ਨੇ। ਅੱਜ ਦੀ ਪਹੇਲੀ ਤੁਹਾਨੂੰ ਨਹੀਂ ਆਣੀ, ਇਹ ਗੱਲ ਹੰਡਰਡ ਪਰਸੈਂਟ ਕਹਿ ਰਹੇ ਆ, ਅੱਜ ਦੀ ਪਹੇਲੀ ਨਹੀਂ ਆਣੀ। ਤੇ ਇਸ ਲਈ ਹੁਣ ਪਹਿਲੀ ਪਹੇਲੀ ਸੁਣ ਲਓ ਕਿ ਪਹਿਲੀ ਪਹੇਲੀ ਕੀ ਹੈ। ਸਭ ਤੋਂ ਪਹਿਲੀ ਪਹੇਲੀ ਇਹ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਚਾਰ ਲੋਕਾਂ ਨੂੰ ਅੰਮ੍ਰਿਤ ਛਕਾਇਆ ਸੀਗਾ, ਜਿਹੜੇ ਪਹਿਲੇ ਚਾਰ ਨਹੀਂ ਸੌ ਸੌਰੀ ਪੰਜ ਲੋਕਾਂ ਨੂੰ ਅੰਮ੍ਰਿਤ ਛਕਾਇਆ ਸੀਗਾ, ਉਹਨਾਂ ਦੇ ਕੀ ਨਾਮ ਸੀਗੇ? ਉਹਨਾਂ ਪੰਜਾਂ ਦੇ ਨਾਮ ਕੀ ਸੀਗੇ? ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਪਤਾ ਤਾਂ। ਗੁਰੂ ਗੋਬਿੰਦ ਸਿੰਘ ਜੀ ਨੇ, ਮੈਂ ਫੇਰ ਰਿਪੀਟ ਕਰ ਰਿਹਾ ਕਿ ਉਹ ਕਿਹੜੇ ਪੰਜ ਪਹਿਲੇ ਖਾਲਸੇ ਸੀਗੇ ਜਿਨ੍ਹਾਂ ਨੂੰ ਅੰਮ੍ਰਿਤ ਛਕਾਇਆ ਸੀਗਾ। ਠੀਕ ਆ ਜੀ, ਇਹ ਪਹਿਲੀ ਪਹੇਲੀ ਆ। ਤੇ ਦੂਸਰੀ ਪਹੇਲੀ ਵੀਡੀਓ ਵਿੱਚ ਮੈਂ ਕਿਤੇ ਵੀ ਪੁੱਛ ਸਕਦਾ, ਜਿੱਥੇ ਮਰਜ਼ੀ ਪੁੱਛ ਲਾਂ ਤੇ ਪੁੱਛੂੰਗਾ ਜ਼ਰੂਰ। ਠੀਕ ਆ ਜੀ, ਦੋ ਪਹੇਲੀਆਂ ਨੇ, ਦੋਨੋਂ ਪਹੇਲੀਆਂ ਦੇ ਜਵਾਬ ਦੇ ਕੇ ਜਾਇਓ। ਇਹ ਨਹੀਂ ਤੁਸੀਂ ਦੇ ਸਕਦੇ, ਬਿਨਾਂ ਗੂਗਲ ਕਰੇ ਬਿਨਾਂ ਤੁਸੀਂ ਦੇ ਨਹੀਂ ਸਕਦੇ। ਠੀਕ ਆ। ਜੋਤੀ ਬਣਾ ਰਹੀ ਹੈ ਵਿਚਾਰੀ, ਕੀ ਬਣਾ ਰਿਹਾ ਓਏ?
ਘਿਓ।
ਹੈਂ?
ਘਿਓ ਬਣਾ ਰਹੀ ਹਾਂ।
ਗਾਇਸ, ਜੋਤੀ ਘਿਓ ਬਣਾ ਰਹੀ ਹੈ ਯਾਰ। ਆਹ ਦੇਖੋ, ਵਾਹ, ਕਿੰਨੀ ਕੁ ਮਲਾਈ ਪਈ ਸੀਗੀ?
ਇੱਕ ਕੌਲੀ।
ਗਾਇਸ, ਆਹ ਦੇਖੋ, ਆ ਤੁਹਾਨੂੰ ਦਿਖ ਰਿਹਾ ਇਹਦਾ ਫੋਨ ਚੱਲ ਰਿਹਾ। ਇਹ ਨਾ ਰੋਟੀ ਬਣਾਉਂਦੀ ਬਣਾਉਂਦੀ ਵਿਚਾਰੀ ਨਾ ਨਾਟਕ ਨੂਟਕ ਦੇਖ ਲੈਂਦੀ ਆ। ਤੇ ਗਾਇਸ, ਜਿਹੜੀ ਦੇਖੋ ਕੱਲ ਸਟਿੱਕ ਲਿਆਏ ਸੀਗੇ, ਇਹਨੇ ਲਾਈ ਹੈ ਕਿ ਨਹੀਂ?
ਨਹੀਂ ਲਾਈ।
ਇਹਨੇ ਲਾਈ ਨਹੀਂ ਯਾਰ। ਤੇ ਸਬਜ਼ੀ ਕੀ ਬਣਾਈ ਹੈ?
ਆਲੂ ਮਟਰ।
ਹੈਂ?
ਆਲੂ ਮਟਰ।
ਸੁੱਕੇ ਸੁੱਕੇ ਕਿ ਗਿੱਲੇ ਗਿੱਲੇ?
ਠੀਕ ਠੀਕ ਨਾ ਸੁੱਕੇ ਨਾ ਗਿੱਲੇ।
ਆਮਲੇ ਦਾ ਹੈਗਾ। ਹਾਂ।
ਹੂੰ।
ਅੱਛਾ ਜੋਤੀ, ਤੂੰ ਕੱਲ ਜਿਹੜੀ ਵੀਡੀਓ ਦੇਖੀ ਸੀ, ਕੱਲ ਜਿਹੜਾ ਮੈਂ ਇਹਨਾਂ ਨੂੰ ਸਵਾਲ ਪੁੱਛਿਆ ਸੀਗਾ, ਤੈਨੂੰ ਕੀ ਲੱਗਦਾ ਕਿੰਨੇ ਪਰਸੈਂਟ ਲੋਕਾਂ ਨੇ ਜਵਾਬ ਸਹੀ ਦਿੱਤਾ ਸੀਗਾ?
ਹੂੰ।
ਤੈਨੂੰ ਮੈਂ ਪੜ੍ਹਾਏ ਵੀ ਸੀਗੇ।
ਪੰਜ ਛੇ, ਪੰਜ ਜਣ।
ਮੈਨੂੰ ਲੱਗਦਾ ਕਿ ਅੱਠ ਕੁ ਪਰਸੈਂਟ ਲੋਕਾਂ ਨੇ ਸਹੀ ਜਵਾਬ ਦਿੱਤਾ ਸੀ ਉਹਦਾ।
ਹੂੰ।
ਮਤਲਬ ਕਿ ਵਿੱਚ ਤਾਂ ਨਾ ਕਈ ਲੋਕ ਨਾ ਕੁਝ ਹੋਰ ਹੀ ਬੋਲੀ ਜਾਂਦੇ ਸੀਗੇ, ਮਤਲਬ ਕਿ ਪਰ ਜਿਨ੍ਹਾਂ ਨੇ ਵੀ ਕਿਹਾ ਸੀ ਉਹ ਗੁਰੂ ਰਾਮਦਾਸ ਜੀ, ਉਹਨਾਂ ਨੇ ਕਿਹਾ ਸੀਗਾ। ਤੇ ਉਹ ਪਹੇਲੀ ਵਿੱਚ ਇੱਕ ਗੱਲ ਹੋਰ ਪੁੱਛਣੀ ਸੀ, ਉਹ ਮੈਂ ਪੁੱਛੀ ਨਹੀਂ ਸੀਗੀ ਤੇ ਉਹ ਮੈਂ ਭੁੱਲ ਗਿਆ ਸੀ ਪੁੱਛਣੀ, ਤੇ ਹੁਣ ਨਹੀਂ ਮੈਂ ਪੁੱਛਣੀ ਉਹ ਗੱਲ। ਹੁਣ ਫਿਰ ਕਦੀ ਟਾਈਮ ਲੱਗੇ ਤੇ ਮੈਂ ਜ਼ਰੂਰ ਪੁੱਛੂੰਗਾ। ਤੇ ਦੂਸਰੀ ਪਹੇਲੀ ਹੈ, ਤੁਹਾਨੂੰ ਦੂਸਰੀ ਪਹੇਲੀ ਵੀ ਪੁੱਛੂੰਗਾ, ਥੋੜ੍ਹਾ ਜਿਹਾ ਵੇਟ ਕਰੋ, ਪੁੱਛੂੰਗਾ ਜ਼ਰੂਰ, ਵੀਡੀਓ 'ਚ ਬਣੇ ਰਹੋ, ਠੀਕ ਆ ਜੀ। ਮੈਨੂੰ ਕਿਉਂਕਿ ਕੱਲ੍ਹ ਵੀ ਕਹਿੰਦੇ ਸੀਗੇ ਦੂਸਰੀ ਪਹੇਲੀ, ਉਹ ਤਾਂ ਜੀ ਤੁਹਾਨੂੰ ਵਾਸਤੇ ਥੋੜ੍ਹੀ ਹੋਰ ਔਖੀ ਹੋ ਜਾਣੀ ਹੈ, ਕਿਉਂਕਿ ਜਿਹੜੀ ਪਹਿਲੀ ਪੁੱਛੀ ਹੈ, ਪਹਿਲੀ ਤੋਂ ਹੀ ਨਹੀਂ ਤੁਹਾਨੂੰ ਵਾਰਾ ਆਉਣਾ, ਦੂਸਰੀ ਤਾਂ ਤੁਸੀਂ ਭੁੱਲ ਹੀ ਜਾਓ।
ਹੂੰ।
ਤੇ ਅੱਜ ਗਾਇਜ਼ ਹੈਗਾ ਵੀ ਸੰਡੇ ਆ। ਆ ਸੰਡੇ ਤੁਸੀਂ ਮੰਨੋਗੇ ਅੱਜ ਰੋਟੀ ਅਸੀਂ ਕਿੰਨੇ ਵਜੇ ਖਾਈ ਆ? ਕਿੰਨੇ ਵਜੇ ਖਾਈ ਆ?
ਸਾਢੇ ਗਿਆਰਾਂ, ਪੌਣੇ ਬਾਰਾਂ।
ਸਾਢੇ ਗਿਆਰਾਂ, ਪੌਣੇ ਬਾਰਾਂ ਹੋ ਗਏ ਸੀਗੇ। ਉਹ ਸਾਢੇ ਗਿਆਰਾਂ ਪੌਣੇ ਬਾਰਾਂ ਪਤਾ ਕਿਉਂ ਆਏ? ਸਵੇਰੇ ਸਵੇਰੇ ਨਾ ਇਹ ਕਹਿੰਦੀ ਸੀ ਕਿ ਆਪਾਂ ਬਣਾਉਣੇ ਆ ਗੋਭੀ ਵਾਲੇ ਪਰੌਂਠੇ ਬਣਾਵਾਂਗੇ ਜਾਂ ਮੂਲੀ ਵਾਲੇ ਜਾਂ ਆਲੂ ਵਾਲੇ। ਹੁਣ ਇਹਨੇ ਕੱਲ੍ਹ ਆਲੂ ਲਿੱਤੇ ਨਹੀਂ, ਮੂਲੀਆਂ ਇਹਨੇ ਕੋਈ ਹੈ ਨਹੀਂ ਸੀਗੀਆਂ। ਹੁਣ ਇਹ ਕਹਿੰਦੀ ਸੀ ਕਿ ਸਵੇਰੇ ਸਵੇਰੇ ਕੋਈ ਸਬਜ਼ੀ ਵਾਲਾ ਆਊਗਾ ਤੇ ਉਹ ਤੋਂ ਸਬਜ਼ੀ ਲਵਾਂਗੇ ਤੇ ਬਣਾ ਲਾਂਗੇ। ਸਵੇਰੇ ਗਾਇਜ਼ ਕੋਈ ਸਬਜ਼ੀ ਵਾਲਾ ਹੀ ਨਹੀਂ ਆਇਆ। ਅੱਗੇ ਪਿੱਛੇ ਕਹਿੰਦੀ ਉੱਦਾਂ ਗੇੜੇ ਕੱਢੀ ਜਾਣਗੇ, ਤੇ ਅੱਜ ਕੋਈ ਸਬਜ਼ੀ ਵਾਲਾ ਹੀ ਨਹੀਂ ਆਇਆ। ਨਾ ਕੋਈ ਸਬਜ਼ੀ ਵਾਲਾ, ਸਬਜ਼ੀ ਵਾਲਾ ਆਉਣ ਨੂੰ ਉਡੀਕਦੇ ਉਡੀਕਦੇ ਕਿੰਨੇ ਵਜੇ ਆਏ ਸੀ ਉਹ?
ਹੈਂ?
ਕਿੰਨੇ ਵਜੇ ਆਏ ਸੀ ਜਿਹੜਾ ਸਬਜ਼ੀ ਜਿਹਦੇ ਤੋਂ ਗੋਭੀ ਲਿੱਤੀ ਸੀ?
ਸਵਾ ਦਸ ਆਇਆ।
ਸਵਾ ਕੁ ਦਸ ਵਜੇ ਆਇਆ ਸੀਗਾ। ਉਦੋਂ ਇਹਨੇ ਤੋਂ ਉਹ ਤੋਂ ਗੋਭੀ ਲਿੱਤੀ ਸੀ, ਉਹਦੇ ਕੋਲ ਵੀ ਗੋਭੀ ਦਾ ਇੱਕ ਹੀ ਫੁੱਲ ਸੀਗਾ, ਜ਼ਿਆਦਾ ਸੀਗਾ ਹੀ ਨਹੀਂ।
ਹੂੰ।
ਤੇ ਇਹਨੇ ਵਿਚਾਰੇ ਨੇ ਉਹ ਫੁੱਲ ਲੈ ਕੇ ਫਿਰ ਇਹਨੇ ਸਵਾ ਤੱਕ ਦਸ ਵਜੇ ਰੋਟੀ ਰੂਟੀ ਬਣਾਉਣ ਲੱਗੀ ਆ, ਤੇ ਫਿਰ ਜਾ ਕੇ ਅਸੀਂ ਰੋਟੀ ਖਾਈ ਆ। ਇਹ ਕਹਿੰਦੀ ਸੀ ਮੈਂ ਗੋਭੀ ਵਾਲੀ ਰੋਟੀ ਖਾਣੀ ਹੈ। ਮੈਂ ਕਿਹਾ ਚੱਲ ਠੀਕ ਹੈ, ਇੱਕ ਹੀ ਫੁੱਲ ਸੀਗਾ, ਦਸ ਰੁਪਏ ਦਿੱਤਾ ਸੀ ਉਹਨੇ। ਮੈਂ ਕਿਹਾ ਚੱਲ ਨਾਲੇ ਪਰੌਂਠੇ ਖਾ ਲਾਂਗੇ ਇਸੀ ਬਹਾਨੇ, ਨਹੀਂ ਤਾਂ ਉੱਦਾਂ ਵਿਚਾਰੀ ਖਾਂਦੀ ਰਹਿੰਦੀ, ਨਹੀਂ ਤੇ ਖਾਈ ਰਹਿੰਦੀ। ਆਹ ਦੇਖੋ ਗਾਇਸ, ਤੁਹਾਨੂੰ ਦਿਖਾਇਆ ਹੋਣਾ, ਆਹ ਕੱਲ੍ਹ ਵਾਲਾ ਪੈਕਟ ਸਾਡਾ ਹਜੇ ਤੱਕ ਬਚਿਆ ਹੋਇਆ, ਅਸੀਂ ਖਾਇਆ ਨਹੀਂ ਹੈਗਾ। ਅਸੀਂ ਕਿਹਾ ਚੱਲ ਨਹੀਂ ਯਾਰ ਫੇਰ ਕੰਮ ਆ ਜਾਊਗਾ, ਨਹੀਂ ਤੇ ਖਾ ਲੈਣਾ ਸੀਗਾ, ਪਰ ਖਾਇਆ ਨਹੀਂ ਅਸੀਂ। ਅਸੀਂ ਕਿਹਾ ਚੱਲ ਫੇਰ ਕੰਮ ਆ ਜਾਊਗਾ ਕਿ ਨਹੀਂ।
ਹੂੰ।
ਤੇ ਗਾਇਜ਼ ਚਲੋ ਠੀਕ ਆ, ਹੁਣ ਮੈਂ ਦੂਸਰੀ ਪਹੇਲੀ ਹੀ ਪੁੱਛ ਲੈਣਾ। ਦੋ ਮਿੰਟ ਖੜਕਾ ਬੰਦ ਕਰ। ਹੁਣ ਦੂਸਰੀ ਪਹੇਲੀ ਪੁੱਛ ਲੈਣਾ, ਦੂਸਰੀ ਪਹੇਲੀ ਦਾ ਵੀ ਜਵਾਬ ਦਿਓ, ਠੀਕ ਆ। ਤੇ ਗਾਇਜ਼ ਦੂਸਰੀ ਪਹੇਲੀ ਇਹ ਆ ਕਿ ਜਿਹੜਾ ਕੁੰਭ ਮੇਲਾ ਲੱਗਦਾ, ਕੁੰਭ ਮੇਲਾ ਜਿਹੜਾ ਲੱਗਦਾ ਵਾ, ਉਹ ਚਾਰ ਜਗ੍ਹਾਵਾਂ ਤੇ ਲੱਗਦਾ, ਹਰ ਵਾਰੀ ਉਸ ਚਾਰ ਜਗ੍ਹਾਵਾਂ ਤੇ ਲੱਗਦਾ ਵਾ। ਉਹ ਕਿਹੜੀ ਕਿਹੜੀ ਚਾਰ ਜਗ੍ਹਾਵਾਂ ਨੇ ਜਿਹਦੇ ਉੱਪਰ ਕੁੰਭ ਮੇਲਾ ਲੱਗਦਾ ਵਾ? ਹਰ ਵਾਰੀ ਚੇਂਜ ਹੁੰਦਾ ਨਾ, ਉਹ ਬਾਰਾਂ ਸਾਲ ਬਾਅਦ ਚੇਂਜ ਹੋ ਜਾਂਦਾ, ਛੇ ਸਾਲ ਬਾਅਦ, ਜਿਵੇਂ ਵੀ ਚੇਂਜ ਹੁੰਦਾ, ਉਹ ਚਾਰ ਜਗ੍ਹਾਵਾਂ 'ਤੇ ਬਦਲ ਬਦਲ ਕੇ ਲੱਗਦਾ ਵਾ।
ਛੇ ਸਾਲ ਬਾਅਦ।
ਤੇ ਉਹ ਕਿਹੜੀ ਚਾਰ ਜਗ੍ਹਾ ਹੈਗੀ ਆ ਜਿੱਥੇ ਕੁੰਭ ਮੇਲਾ ਲੱਗਦਾ ਵਾ, ਹੈ ਨਾ?
ਹੂੰ।
ਦੇ ਸਕਣਗੇ ਜਵਾਬ? ਤੂੰ ਦੱਸ।
ਨਹੀਂ, ਕਿੱਥੋਂ ਦੇਣਗੇ ਨਾ।
ਹੈਂ? ਨਹੀਂ ਦੇ ਸਕਣਗੇ?
ਮਤਲਬ ਹੀ ਨਹੀਂ ਹੈਗਾ।
ਗਾਇਸ ਜਵਾਬ ਦੇ ਕੇ ਦਿਖਾਇਓ, ਮੰਨ ਜਾਂਗੇ ਤੁਹਾਨੂੰ।
ਕਿਉਂਕਿ ਗਾਇਜ਼, ਜੇ ਅੱਜ ਦੀ ਪਹੇਲੀ ਦਾ ਵੀ ਤੁਸੀਂ ਜਵਾਬ ਦੇਤਾ ਤੇ ਕੱਲ ਇਸ ਤੋਂ ਵੀ ਹੋਰ ਔਖੀ ਲੈ ਕੇ ਆਉਂਗਾ, ਇਸ ਤੋਂ ਵੀ ਔਖੀ, ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਨਾ ਤੁਹਾਨੂੰ ਜਵਾਬ ਆਣੇ। ਹਾਂ, ਜੇ ਤੁਸੀਂ ਜੈਨੂਅਨ ਜੇ ਕੋਈ ਜਵਾਬ ਦੇ ਸਕੇ ਤਾਂ ਉਹ ਉੱਦਾਂ ਦੇ ਸਕਦਾ, ਨਹੀਂ ਤੇ ਤਕਰੀਬਨ ਤਕਰੀਬਨ ਜਿੱਥੇ ਤੱਕ ਮੈਨੂੰ ਲੱਗਦਾ ਤੁਸੀਂ ਸਾਰੇ ਗੂਗਲ ਕਰਕੇ ਜਵਾਬ ਦਓਗੇ, ਆਪਣੇ ਦਿਮਾਗ ਨਾਲ ਨਹੀਂ ਦਓਗੇ। ਜੇ ਆਪਣੇ ਦਿਮਾਗ ਨਾਲ ਜਵਾਬ ਦਿਓ, ਜਿਹੜੀ ਚਾਰ ਪਹੇਲੀਆਂ, ਦੋ ਪਹੇਲੀਆਂ ਪੁੱਛੀਆਂ ਨੇ, ਜੇ ਦੋ ਪਹੇਲੀਆਂ ਜਵਾਬ ਸਹੀ ਦਿੱਤੇ ਤਾਂ ਫਿਰ ਦੇਖ ਲਾਂਗੇ। ਜੇ ਫਿਰ ਅੱਗੇ ਮੈਨੂੰ ਕਹਿਣਗੇ ਕੁਝ ਹੋਰ ਜਾਂ ਪਹੇਲੀ ਹੋਰ ਕਿਵੇਂ, ਤੇ ਫਿਰ ਉਹ ਨਵਾਂ ਦਾ ਕਰਾਂਗੇ।
ਕੁਛ ਨਵਾਂ ਪੁੱਛਣਾ।
ਬਾਕੀ ਇਹ ਹੈ ਕਿ ਗਾਈਜ਼, ਜੇ ਤੁਸੀਂ ਕਹੋਗੇ, ਜੇ ਤੁਹਾਡੇ ਵਿੱਚ ਐਂ ਕਰੋ, ਤੁਹਾਡੇ ਵਿੱਚੋਂ ਵੀ ਕੋਈ ਬੰਦਾ ਜਿਹਨੂੰ ਮਤਲਬ ਕਿ ਹਿਸਟਰੀ ਬਾਰੇ, ਆਪਣੇ ਪੰਜਾਬ ਬਾਰੇ ਜਾਂ ਕਿਸੇ ਚੀਜ਼ ਬਾਰੇ ਵੀ ਕੋਈ ਜਾਣਕਾਰੀ ਹੋਵੇ, ਜੋ ਇਹਦੇ ਵਿੱਚ ਰੁਚੀ ਰੱਖਦਾ ਹੋਵੇ ਜਾਂ ਜਿਹਨੂੰ ਇੰਟਰਸਟ ਹੋਵੇ ਜਾਂ ਜਿਹਨੂੰ ਇਸ ਚੀਜ਼ ਦੀ ਨੌਲੇਜ ਹੋਵੇ, ਤੁਸੀਂ ਆਪਣੀ ਪਹੇਲੀਆਂ ਸਾਨੂੰ ਕਮੈਂਟ ਕਰ ਸਕਦੇ ਹੋ ਜਾਂ ਆਪਣੇ ਕੁਐਸਚਨ ਸਾਨੂੰ ਕਮੈਂਟ ਕਰ ਸਕਦੇ ਹੋ।
ਕੋਈ ਪੁੱਛੋ।
ਠੀਕ ਆ? ਫਿਰ ਉਹਦੇ ਵਿੱਚੋਂ ਸਾਨੂੰ ਜਿਹੜੇ ਜਿਹੜੇ ਕੁਐਸਚਨ ਚੰਗੇ ਲੱਗਣਗੇ, ਜਿੰਨੇ ਵੀ ਹੋਏ, ਜਿੰਨੇ ਚੰਗੇ ਲੱਗਣਗੇ, ਅਸੀਂ ਓਨੇ ਕੁਐਸਚਨ ਪੁੱਛਾਂਗੇ। ਚਾਹੇ ਫਿਰ ਇੱਕ ਵੀਡੀਓ ਵਿੱਚ ਦੋ ਪਹੇਲੀ ਹੋ ਜਾਣ, ਚਾਹੇ ਇੱਕ ਵੀਡੀਓ ਵਿੱਚ ਫਿਰ ਚਾਹੇ ਚਾਰ ਪਹੇਲੀ ਹੋ ਜਾਣ। ਠੀਕ ਹੈ ਜੀ? ਪਰ ਇਹ ਕਿ ਜੇ ਤੁਸੀਂ ਵੀ ਇਸ ਚੀਜ਼ ਦੇ ਵਿੱਚ ਰੁਚੀ ਰੱਖਦੇ ਹੋ ਤੇ ਤੁਸੀਂ ਵੀ ਆਪਣੇ ਕੁਐਸਚਨ ਸਾਨੂੰ ਭੇਜ ਸਕਦੇ ਹੋ, ਤੇ ਜਿਹੜੀ ਅਸੀਂ ਲਾਸਟ ਨੈਕਸਟ ਵੀਡੀਓ ਕੱਲ੍ਹ ਦੀ ਬਣਾਵਾਂਗੇ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਫਿਰ ਅਸੀਂ ਉਹ ਕੁਐਸਚਨ ਵੀ ਪੁੱਛਾਂਗੇ, ਬਕਾਇਦਾ ਉਹ ਬੰਦੇ ਦਾ ਨਾਮ ਵੀ ਦੱਸਾਂਗੇ ਕਿ ਇਹ ਬੰਦੇ ਨੇ ਕਿਹਾ ਸੀਗਾ। ਤੇ ਇੱਕ ਮੇਰੇ ਵੀਰ ਨੇ ਕਿਹਾ ਸੀਗਾ, ਵੀਰ ਆ ਕਿ ਭੈਣ ਆ ਮੈਨੂੰ ਨਹੀਂ ਪਤਾ, ਕਿ ਉਹ ਕਹਿੰਦੇ ਸੀ ਕਿ ਵੀਡੀਓ 'ਚ ਮੇਰਾ ਨਾਮ ਬੋਲਿਓ, ਤੇ ਉਹਨਾਂ ਦਾ ਨਾਮ ਹੈਗਾ ਰਮਨ ਕੌਰ ਕੁਮਾਰ ਆ ਕਿ ਕੌਰ ਆ, ਕੁਛ ਇੱਦਾਂ ਹੀ ਆ। ਤੇ ਤੁਹਾਡਾ ਨਾਮ ਅਸੀਂ ਵੀਡੀਓ 'ਚ ਬੋਲਦੇ, ਤੁਹਾਡੇ ਕਮੈਂਟ ਵੀ ਅਸੀਂ ਪੜ੍ਹਦੇ ਹਾਂ, ਕਮੈਂਟ ਬਹੁਤ ਸੋਹਣੇ ਸੋਹਣੇ ਕਰਦੇ ਹੋ, ਤੇ ਰੱਬ ਤੁਹਾਨੂੰ ਤਰੱਕੀ ਦੇਵੇ, ਖੁਸ਼ ਰੱਖੇ, ਤੇ ਬਸ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਜਵਾਬ ਜ਼ਰੂਰ ਦੇ ਕੇ ਆਇਓ। ਠੀਕ ਆ ਜੀ? ਤੇ ਆਪਣਾ ਵੀ ਓਪੀਨੀਅਨ ਜ਼ਰੂਰ ਦਿਓ, ਜੇ ਤੁਹਾਡੇ ਵਿੱਚ ਕੋਈ ਹੋਵੇ ਕੁਐਸਚਨ ਜਾਂ ਤੁਹਾਡੇ ਮਨਾਂ ਵਿੱਚ ਹੋਵੇ ਕਿ ਅਸੀਂ ਵੀ ਇਹ ਚੀਜ਼ ਪੁੱਛੀਏ, ਤਾਂ ਉਹ ਵੀ ਕਮੈਂਟ ਕਰ ਦਿਓ, ਫਿਰ ਅਸੀਂ ਕੱਲ੍ਹ ਦੀ ਵੀਡੀਓ 'ਚ ਉਹੀ ਚੀਜ਼ ਕਰਾਂਗੇ। ਠੀਕ ਆ ਜੀ? ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ।